ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਤਲਵੰਡੀ ਭਾਈ ਦੇ ਵਿੱਚ ਛੀਨੇ ਫਾਰਮ ਤੇ ਤੇ ਦੀਪੇ ਬਾਈ ਦੇ ਘਰੇ ਇਸ ਟਾਈਮ ਮੌਜੂਦ ਆ। ਵੈੜ ਵਿਖਾਉਣੀ ਆ ਤੁਹਾਨੂੰ ਮਿੱਤਰੋ ਇੱਕ ਪਹਿਲਣ, ਤਿਆਰ ਪਰ ਤਿਆਰ ਆ ਡਾਲਿਆਂ ਤੇ। ਕੀ ਰੇਟ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਜਾਣਕਾਰੀ ਆ, ਸਾਰੀ ਡਿਟੇਲ ਲੈਣੇ ਆ ਦੀ। ਆਓ ਮਿਲਦੇ ਆ ਭਾਈ ਨੂੰ। ਬਾਈ ਦੀਪੇ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਸਿਹਤਾਂ, ਘਰ ਪਰਿਵਾਰ ਜੀ?
ਸਾਰੇ ਵਧੀਆ ਜੀ।
ਚਲੋ ਸ਼ੁਕਰ ਆ। ਤੇ ਦੀਪੇ ਬਾਈ, ਕਾਲੀ ਵੈੜ ਦੀ ਕੀ ਡਿਟੇਲ ਆ? ਪਹਿਲਾ ਸੂਆ ਕਿ ਦੂਜਾ?
ਇਹ ਪਹਿਲਾ ਸੂਆ ਸੂੰਦੀ ਹੈ ਬਾਈ।
ਪਹਿਲਣ ਸੂੰਦੀ ਆ ਹੈ?
ਹਾਂਜੀ।
ਦੰਦੋ ਬਾਈ?
ਦੰਦੋਂ ਜਵਾਨ ਹੈ ਬਾਈ।
ਜਵਾਨੀ ਆ, ਠੀਕ ਆ ਬਾਈ। ਕਿੰਨੇ ਦਿਨ ਲੈ ਜੂਗੀ ਦੀਪੇ ਬਾਈ ਹਜੇ?
ਬਾਈ ਲੈ ਜੂ, ਤਿੰਨ ਚਾਰ ਦਿਨ ਲੈ ਜੂ।
ਤਿੰਨ ਚਾਰ ਦਿਨ ਲੈ ਜੂਗੀ।
ਹਾਂਜੀ।
ਕਿੰਨਾ ਕੁ ਦੁੱਧ ਦੇ ਦੂਗੀ ਤੇਰੇ ਆਈਡੀਆ ਮੁਤਾਬਕ?
ਬਾਈ ਇਹ ਵੀਹ ਤੋਂ ਪਲੱਸ ਦੁੱਧ ਦੇ ਦੂਗੀ।
ਵੀਹ ਤੋਂ ਬਾਰ-ਬਾਰ ਦੁੱਧ ਦੇ ਦੂਗੀ ਹਨਾ?
ਬਿਲਕੁਲ ਜੀ।
ਠੀਕ ਹੈ, ਜਾਤ ਕੁਆਲਿਟੀ ਵਾਲੀ ਆ। ਤੇ ਰੇਟ ਕੀ ਰਹੂਗਾ ਵੀਰੇ ਦੀਪੇ ਬਾਈ?
ਪਿਓਰ ਆ ਜੀ। ਰੇਟ ਤਾਂ ਬਾਈ ਪਝੱਤਰ ਹਜ਼ਾਰ ਹੀ ਆ।
ਪਝੱਤਰ ਹਜ਼ਾਰ ਰੁਪਇਆ, ਮਾਣ ਤਾਣੇ ਦੇ ਵਿੱਚੋਂ ਬਾਈ?
ਮਾੜਾ ਮੋਟਾ ਹੋਊਗਾ, ਕੋਈ ਜ਼ਿਆਦਾ ਨਹੀਂ ਹੋਊਗਾ।
ਠੀਕ ਹੈ ਵੀਰੇ, ਕੱਢੀ ਬਾਹਰੋਂ ਤੋਰੀ ਵੀਰੇ। ਲੈ ਵੀ ਮਿੱਤਰੋ, ਪਹਿਲਾ ਸੂਆ ਵਾ ਵੱਛੀ, ਦੰਦਾਂ ਤੋਂ ਜਵਾਨ ਆ, ਦੁੱਧ ਟੌਰਾਂ ਨਾਲ ਅਠਾਰਾਂ ਵੀਹ ਕਿਲੋ ਦੇ ਜੂਗੀ, ਕਿਉਂਕਿ ਵੈੜ ਦੀ ਬਰੀਕੀ ਬਰੂਕੀ ਬਹੁਤ ਚੰਗੀ ਆ, ਅਡਰ ਦੀ ਕੁਆਲਿਟੀ ਬਿਹਤਰੀਨ ਤੇ ਖਾਸ ਆ। ਭਲਾਂ 'ਚ ਆ ਗਈ ਆ, ਹਜੇ ਇਹਨੇ ਲੇਵਾ ਹੋਰ ਵੀ ਥੋੜਾ ਬਹੁਤਾ ਬਣਾ ਜਾਣਾ ਮਿੱਤਰੋ ਕਰਮਾਂ ਵਾਲੀ ਨੇ। ਦੇਖ ਸਕਦੇ ਹੋ ਤੁਸੀਂ ਕੱਟ ਵਾਲਾ ਥਣ ਆ, ਬਹੁਤ ਚੰਗਾ ਥਣ ਦੇ ਵਿੱਚ ਬਰੀਕੀ ਵਾਲਾ ਥਣ ਲੱਗਾ ਹੋਇਆ, ਲੇਵੇ ਦੀ ਬਹੁਤ ਖੁੱਲੀ ਡੁੱਲੀ ਆ। ਟੌਰਾਂ ਨਾਲ ਦੁੱਧ ਆ ਜਿਹੜਾ ਇਹ ਕਰਮਾਂ ਵਾਲੀ ਵੀਹ ਕਿਲੋ ਵਾਂਗੂ ਦੇਈ ਜਾਊਗੀ, ਕਿਉਂਕਿ ਬਰੀਡ ਚੰਗੀ ਆ ਵੱਛੀ ਤੇ ਜਾਤ ਚੰਗੀ ਆ। ਰੇਟ ਵੀ ਠੀਕ ਆ ਬਾਈ ਮਿੱਤਰੋ, ਪਝੱਤਰ ਹਜ਼ਾਰ ਰੁਪਈਆ ਇਹਦਾ ਮੁੱਲ ਆ ਸਾਰਾ, ਉਹਦੇ ਵਿੱਚੋਂ ਮਾਣ ਤਾਣ ਹੋ ਜਾਣਾ। ਵੱਛੀ ਵੀ ਚੰਗੀ ਆ ਤੇ ਫਿਰ ਐ ਆ ਵੀ ਟਿਕਾਣੇ ਤੇ ਤਿਆਰ ਹੋ ਗਈ ਤਾਂ ਵੱਛੀ ਇਹਨੇ ਦੇ ਦੇਣੀ ਆ, ਜਾਂ ਤੇ ਵੱਛੀ ਦੇਗੀ ਤਾਂ ਫਿਰ ਇੱਕ ਦੀਆਂ ਦੋ ਬਣ ਜਾਣੀਆਂ।
ਠੰਡੀ ਸੀਲ ਆ ਪੂਰੀ।
ਸਾਊਸ ਲੱਗ ਚੰਗੀ ਆ ਹੈ ਬਾਈ।
ਹੂੰ ਜਿੱਧਰ ਮਰਜ਼ੀ ਦੋਨੇ ਪਾਸੇ ਬਹਿ ਜਾ, ਕੋਈ ਚੱਕਰ ਨਹੀਂ।
ਹੂੰ ਸੀਲ ਬਹੁਤ ਆ ਹਨਾ। ਹੂੰ ਮੈਂ ਠੀਕ ਆ ਬਾਈ। ਆ ਮਿੱਤਰੋ ਵੀ ਸ਼ਰੀਫ ਪਾਣਾ ਜਿਹੜਾ ਉਹ ਵੱਛੀ ਦੇ ਵਿੱਚ ਬਹੁਤ ਆ, ਦੇਖ ਸਕਦੇ ਆ ਤੁਸੀਂ। ਨਸਲ ਚੰਗੀ ਆ, ਮੂੰਹ ਦੀ ਫੇਸ ਦੀ ਕੁਆਲਿਟੀ ਬਹੁਤ ਚੰਗੀ। ਦੀਪੇ ਬਾਈ, ਨੰਬਰ ਦਈ ਕਰਾ ਦੀ ਆਪਦਾ ਵੀਰੇ।
ਨੰਬਰ ਹੈਗਾ ਚੁਰਾਨਵੇਂ ਛੇ ਪਚਵੰਜਾ ਪੰਦਰਾਂ ਸੱਤ ਇਕਿਆਲੀ।
ਜੀ ਇੱਕ ਵਾਰੀ ਹੋਰ ਬੋਲ ਦੇ ਵੀਰੇ।
ਚੁਰਾਨਵੇਂ ਛੇ ਪਚਵੰਜਾ ਪੰਦਰਾਂ ਸੱਤ ਇਕਿਆਲੀ।
ਜੀ ਠੀਕ ਆ ਵੀਰ ਜੀ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਨਾਲ ਗੱਲਬਾਤ। ਸ਼ਹਿਰ ਤਲਵੰਡੀ ਭਾਈ, ਛੀਨਾ ਫਾਰਮ, ਦੀਪੇ ਬਾਈ ਦੇ ਘਰੋਂ ਵੀਡੀਓ ਦਿਖਾਈ ਆ, ਚਾਹੁੰਦੇ ਰਹੋ।